10-15 ਕਿਲੋਮੀਟਰ ਤੱਕ ਵੀ ਅਜੇ ਤੱਕ ਕਹਿੰਦੇ ਨੇ ਵੀ ਘੱਲੂਘਾਰਾ ਹੈਗਾ ਕਿੱਥੇ ਆ, ਅਜੇ ਤੱਕ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬ my home channel ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਜਾਣੂ ਕਰਵਾਉਣ ਜਾ ਰਹੇ ਹਾਂਗੇ ਰੋਹੀੜਾ ਪਿੰਡ ਦੇ ਬਾਰੇ ਜੀ। ਰੋਹੀੜਾ ਜੋ ਸਿੱਖ ਇਤਿਹਾਸ ਵਿੱਚ ਮਹਾਨ ਸ਼ਹਾਦਤਾਂ ਭਰੇ ਪੰਨਿਆਂ ਵਿੱਚੋਂ ਅਹਿਮ ਸਥਾਨ ਰੱਖਦਾ ਹੈ ਜੀ। ਰੋਹੀੜਾ ਪਿੰਡ ਲੁਧਿਆਣਾ ਤੋਂ ਮਲੇਰਕੋਟਲਾ ਰੋਡ ਅਤੇ ਲੁਧਿਆਣਾ ਤੋਂ ਧੂਰੀ ਮਲੇਰਕੋਟਲਾ ਰੇਲਵੇ ਲਾਈਨ ਦੇ ਨਾਲ ਵਸਿਆ ਪੁਰਾਣਾ ਅਤੇ ਛੋਟਾ ਜਿਹਾ ਪਿੰਡ ਹੈ। ਇਹ ਲੁਧਿਆਣੇ ਤੋਂ ਤਕਰੀਬਨ 31 ਕਿਲੋਮੀਟਰ ਅਤੇ ਮਲੇਰਕੋਟਲੇ ਤੋਂ 16 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਕਰੀਬ 2000 ਦੀ ਆਬਾਦੀ ਵਾਲੇ ਪਿੰਡ ਦਾ ਵਿਧਾਨ ਸਭਾ ਹਲਕਾ ਅਮਰਗੜ੍ਹ ਅਤੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਹੈ। ਰੋਹੀੜਾ ਨਾਮ ਪਾਕਿਸਤਾਨ ਵਿੱਚੋਂ ਰੋਹੜੀ ਨਾਮਕ ਸਥਾਨ ਤੋਂ ਆ ਕੇ ਰਹਿਣ ਵਾਲੇ ਲੋਕਾਂ ਤੋਂ ਲਿਆ ਗਿਆ ਹੈ। ਪਰ 1762 ਈਸਵੀ ਵਿੱਚ ਰੋਹੀੜੇ ਥੇਹ ਉੱਪਰ ਸਿੱਖਾਂ ਅਤੇ ਅਹਿਮਦ ਸ਼ਾਹ ਅਬਦਾਲੀ ਦੇ ਵਿਚਕਾਰ ਉਸ ਸਮੇਂ ਦੀ ਹੋਈ ਕਤਲੋ-ਗਾਰਤ ਤੋਂ ਬਾਅਦ ਇਸ ਸਥਾਨ ਦਾ ਨਾਂ ਘੱਲੂਘਾਰਾ, ਰੋਹੀੜਾ, ਕੁੱਪ ਘੱਲੂਘਾਰਾ ਜਾਂ ਕੁੱਪ ਰੋਹੀੜਾ ਦੇ ਨਾਂ ਦੇ ਨਾਲ ਵਧੇਰੇ ਜਾਣਿਆ ਜਾਣਨ ਲੱਗਾ ਹੈ ਜੀ। ਆਓ ਚੱਲਦੇ ਹਾਂ ਜੀ ਪਿੰਡ ਦੇ ਅੰਦਰ ਤੇ ਜਾਣਦੇ ਹਾਂ ਇੱਥੋਂ ਦੇ ਉਸ ਸਮੇਂ ਦੇ ਇਤਿਹਾਸ ਦੇ ਬਾਰੇ ਦੇ ਵਿੱਚ। ਇਸ ਸਥਾਨ ਤੇ ਬਣੀ ਇਹ ਯਾਦਗਾਰ 262 ਸਾਲ ਪਹਿਲਾਂ ਹੋਏ ਇਸ ਖੂਨੀ ਸਾਕੇ ਦੀ ਦਾਸਤਾਨ ਬਿਆਨ ਕਰਦੀ ਹੈ। ਵੱਡਾ ਘੱਲੂਘਾਰਾ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਖੂਨੀ ਕਾਂਡ ਹੈ। ਸਿੱਖ ਇਤਿਹਾਸ ਦੀ ਅਹਿਮ ਘਟਨਾ ਹੈ। ਇਸ ਦੌਰਾਨ ਸਿੱਖਾਂ ਨੂੰ ਸਮੂਹਿਕ ਤੌਰ ਤੇ ਸ਼ਹੀਦ ਕਰਕੇ ਉਹਨਾਂ ਦੀਆਂ ਜੜ੍ਹਾਂ ਖਤਮ ਕਰਨ ਦੀ ਕੀਤੀ ਗਈ ਇੱਕ ਕੋਸ਼ਿਸ਼ ਸੀ। ਕਾਹਨੂੰਵਾਲ ਦੇ ਛੰਭ ਵਿਖੇ 1746 ਈਸਵੀ ਨੂੰ ਛੋਟਾ ਘੱਲੂਘਾਰਾ ਵਾਪਰਦਾ ਹੈ ਅਤੇ ਪੂਰੇ 16 ਸਾਲ ਬਾਅਦ 5 ਫਰਵਰੀ 1762 ਈਸਵੀ ਨੂੰ ਇਸ ਸਥਾਨ ਵਿਖੇ ਵੱਡਾ ਘੱਲੂਘਾਰਾ ਵਾਪਰਦਾ ਹੈ ਜੀ। ਅਹਿਮਦ ਸ਼ਾਹ ਅਬਦਾਲੀ 20 ਸਾਲ ਦੀ ਉਮਰ ਦੇ ਵਿੱਚ ਹੀ ਬਾਦਸ਼ਾਹ ਬਣ ਗਿਆ ਸੀ। ਚੜ੍ਹਦੀ ਉਮਰ, ਰਾਜ ਦਾ ਨਸ਼ਾ, ਆਪਣਾ ਰਾਜ ਵਧਾਉਣ ਦੇ ਬਾਰੇ ਸੋਚਣ ਲੱਗਾ। ਉਸ ਦੇ ਸੂਹੀਏ ਵਪਾਰ ਕਰਨ ਦੇ ਬਹਾਨੇ ਇੰਡੀਆ ਦੇ ਵਿੱਚੋਂ ਸਾਰਾ ਭੇਤ ਲੈ ਕੇ ਜਾਂਦੇ। ਸਾਡੇ ਲੋਕਾਂ ਨੂੰ ਤੰਬਾਕੂ ਦੇ ਭੈੜੇ ਐਬ ਦੀ ਦੇਣ ਵੀ ਇਹਨਾਂ ਲੋਕਾਂ ਦੀ ਹੀ ਹੈ। ਅਬਦਾਲੀ ਦੀ ਤੇਜ਼ ਤਰਾਰ ਅੱਖ ਹੁਣ ਬੇਲਗਾਮ ਹਿੰਦੁਸਤਾਨ ਤੇ ਆਈ। ਅਬਦਾਲੀ ਨੇ ਭਾਰਤ ਤੇ ਹੰਕਾਰੀ ਤੇ ਧਾੜਵੀ ਬਣ ਕੇ 10 ਹਮਲੇ ਕੀਤੇ।
1761 ਈਸਵੀ ਵਿੱਚ ਅਬਦਾਲੀ ਆਪਣੇ ਪੰਜਵੇਂ ਹਮਲੇ ਸਮੇਂ ਪਾਣੀਪਤ ਦੇ ਮੈਦਾਨ ਵਿੱਚੋਂ ਜਿੱਤ ਹਾਸਲ ਕਰਕੇ ਮਰਹੱਟਿਆਂ ਦੀਆਂ 2000 ਕਰੀਬ ਇਸਤਰੀਆਂ ਕੈਦ ਕਰਕੇ ਅਤੇ ਲੁੱਟਮਾਰ ਦਾ ਸਮਾਨ ਗਜ਼ਨੀ ਨੂੰ ਲੈ ਕੇ ਜਾ ਰਿਹਾ ਸੀ। ਉਦੋਂ ਸਿੰਘਾਂ ਨੇ ਆਪਣਾ ਧਰਮ ਤੇ ਫਰਜ਼ ਪਛਾਣਦਿਆਂ ਹੋਇਆਂ ਹਰ ਵਾਰ ਦੀ ਤਰ੍ਹਾਂ ਗੁਰੀਲਾ ਯੁੱਧ ਪ੍ਰਣਾਲੀ ਦੇ ਤਹਿਤ ਅਬਦਾਲੀ ਦੀ ਫੌਜ ਉੱਪਰ ਹਮਲਾ ਕਰਕੇ ਕੈਦ ਇਸਤਰੀਆਂ ਨੂੰ ਛੁਡਵਾਇਆ ਅਤੇ ਲੁੱਟਮਾਰ ਦੇ ਮਾਲ ਤੇ ਹਥਿਆਰ, ਘੋੜੇ ਆਪ ਰੱਖ ਲਏ। ਅਹਿਮਦ ਸ਼ਾਹ ਅਬਦਾਲੀ ਕਾਫੀ ਪਰੇਸ਼ਾਨ ਸੀ ਅਤੇ ਸਿੱਖਾਂ ਤੋਂ ਇਸ ਦਾ ਬਦਲਾ ਲੈਣ ਦਾ ਉਸਨੇ ਪੱਕਾ ਇਰਾਦਾ ਬਣਾਇਆ। ਪੰਜਾਬ ਵਿੱਚ ਕੁਝ ਲੋਕ ਅਬਦਾਲੀ ਲਈ ਸਿੱਖਾਂ ਦੀ ਮੁਖਬਰੀ ਵੀ ਕਰਦੇ ਸਨ। ਇਸ ਵਾਰ ਅਬਦਾਲੀ ਨੇ ਛੇਵਾਂ ਹਮਲਾ ਸਿੱਖਾਂ ਉੱਪਰ ਕਰਨਾ ਸੀਗਾ। ਜਦੋਂ ਅਬਦਾਲੀ ਦੇ ਛੇਵੇਂ ਹਮਲੇ ਬਾਰੇ ਸਿੰਘਾਂ ਨੂੰ ਪਤਾ ਲੱਗਾ ਤਾਂ ਉਹ ਅਬਦਾਲੀ ਦੇ ਡਰ ਪੱਖੋਂ ਇੱਧਰ ਮਾਲਵੇ ਵੱਲ ਰੋਹੀੜੇ ਦੇ ਥੇਹ ਦੇ ਨੇੜੇ ਇਸ ਸਥਾਨ ਤੇ 50-55 ਹਜ਼ਾਰ ਦੀ ਗਿਣਤੀ ਵਿੱਚ ਆਪਣੇ ਵਹੀਰ ਸਮੇਤ ਪਾਣੀ ਦੀ ਢਾਬ ਤੇ ਡੇਰਾ ਲਾਈ ਬੈਠੇ ਸਨ। ਅਬਦਾਲੀ ਨੂੰ ਸਿੰਘਾਂ ਬਾਰੇ ਖਬਰ ਮਿਲ ਚੁੱਕੀ ਸੀ। ਇੱਧਰੋਂ ਨਵਾਬ ਜੈਨ ਖਾਂ ਸਰਹੰਦ ਅਤੇ ਨਵਾਬ ਮਲੇਰਕੋਟਲਾ ਵੀ ਆਪਣੀ ਸੈਨਾ ਲੈ ਕੇ ਆ ਕੇ ਸਿੰਘਾਂ ਦੀ ਘੇਰਾਬੰਦੀ ਸ਼ੁਰੂ ਕਰ ਦਿੱਤੀ। ਉੱਧਰੋਂ ਅਬਦਾਲੀ 2-2.5 ਲੱਖ ਦੀ ਸੈਨਾ ਲੈ ਕੇ ਮਾਰੋ ਮਾਰ ਕਰਦਾ ਆ ਰਿਹਾ ਸੀ। ਸਿੰਘਾਂ ਨੂੰ ਇਸ ਸਥਾਨ ਤੇ ਘੇਰਾ ਪੈ ਗਿਆ ਅਤੇ ਸਿੰਘਾਂ ਦੀ ਗਿਣਤੀ ਇਸਤਰੀਆਂ, ਬੱਚਿਆਂ ਅਤੇ ਬੁੱਢਿਆਂ ਸਮੇਤ 50-55 ਹਜ਼ਾਰ ਸੀ। ਇੱਥੇ ਸਿੰਘਾਂ ਦੀਆਂ 12 ਮਿਸਲਾਂ ਦੇ ਜਥੇਦਾਰਾਂ ਨੇ ਆਪਣੀਆਂ ਫੌਜਾਂ ਸਮੇਤ, ਜਿਨ੍ਹਾਂ ਦਾ ਮੁਖੀ ਜਰਨੈਲ ਜੱਸਾ ਸਿੰਘ ਜੀ ਆਹਲੂਵਾਲੀਆ ਸੀ, ਲਹੂ ਡੋਲ੍ਹਵੀਂ ਲੜਾਈ ਲੜੀ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਿੰਘ ਲੜਦੇ ਲੜਦੇ ਇਸ ਸਥਾਨ ਤੋਂ ਧਲੇਰ ਝਨੇਰ ਵਿੱਚੋਂ ਦੀ ਹੁੰਦੇ ਹੋਏ ਕੁਤਬਾ ਬਾਹਮਣੀਆਂ ਪਿੰਡ ਦੀ ਜੂਹ ਦੇ ਵਿੱਚ ਪਹੁੰਚੇ। ਇਤਿਹਾਸ ਗਵਾਹ ਹੈ ਕਿ ਢਾਬ ਦੇ ਇੱਕ ਪਾਸੇ ਮੁਗਲ ਸੈਨਾ ਅਤੇ ਦੂਜੇ ਪਾਸੇ ਸਿੰਘਾਂ ਨੇ ਪਾਣੀ ਪੀਤਾ। ਲੜਾਈ ਲੜਦੀ ਹੋਈ ਫੌਜ ਕੁਝ ਬਰਨਾਲੇ ਵੱਲ ਨੂੰ, ਕੁਝ ਫੌਜ ਹਠੂਰ ਹੁੰਦੀ ਹੋਈ ਹਨੇਰੇ ਦਾ ਫਾਇਦਾ ਤੱਕਦੇ ਹੋਏ ਦੂਰ ਦੂਰ ਪਿੰਡਾਂ ਵਿੱਚ ਖਿੱਲਰ ਗਏ। ਇਸ ਘੱਲੂਘਾਰੇ ਵਿੱਚ 35,000 ਸਿੰਘ, ਸਿੰਘਣੀਆਂ ਤੇ ਭੁਝੰਗੀਆਂ ਨੇ ਸ਼ਹੀਦੀ ਪ੍ਰਾਪਤ ਕੀਤੀ। ਦੱਸਿਆ ਜਾਂਦਾ ਹੈ ਕਿ ਅਬਦਾਲੀ ਜਾਂਦੇ ਸਮੇਂ ਸਿੰਘਾਂ ਦੇ ਇਸ ਘੱਲੂਘਾਰੇ ਵਿੱਚੋਂ 50 ਗੱਡੇ ਸਿਰਾਂ ਦੇ ਭਰ ਕੇ ਲਿਜਾ ਕੇ ਲਾਹੌਰ ਸ਼ਹਿਰ ਦੇ ਗੇਟ ਉੱਪਰ ਮੀਨਾਰ ਉਸਾਰ ਦਿੱਤੇ ਤਾਂ ਕਿ ਸਿੱਖਾਂ ਉੱਪਰ ਜਿੱਤ ਦਰਜ ਕਰਵਾ ਸਕੇ। ਪਰ ਫਿਰ ਵੀ ਅਗਲੇ ਹੀ ਸਾਲ 1763 ਨੂੰ ਸਿੱਖਾਂ ਨੇ ਸਰਹੰਦ ਜਿੱਤ ਲਈ ਅਤੇ ਜੈਨ ਖਾਂ ਨੂੰ ਵੀ ਮਾਰ ਮੁਕਾਇਆ ਅਤੇ ਮੁਖਬਰ ਆਕਲ ਦਾਸ ਨੂੰ ਵੀ ਗੱਡੀ ਚਾੜ੍ਹ ਦਿੱਤਾ। ਉਹ ਕੌਮਾਂ ਸਦਾ ਜਿੰਦਾ ਰਹਿੰਦੀਆਂ ਨੇ ਜੋ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਹਨ। ਨੌਜਵਾਨ ਪੀੜ੍ਹੀ ਅਤੇ ਬੱਚਿਆਂ ਨੂੰ ਆਪਣੇ ਗੌਰਵਮਈ ਇਤਿਹਾਸ ਤੇ ਅਮੀਰ ਵਿਰਸੇ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ, ਜੋ ਮੋਬਾਈਲ ਦੀ ਦੁਨੀਆ ਵਿੱਚ ਖੋ ਕੇ ਕਿਧਰੇ ਮਨੋਰੋਗੀ ਨਾ ਹੋ ਜਾਵੇ। ਵੱਡੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਸਮਰਪਿਤ ਇਹ ਸਥਾਨ ਉੱਪਰ ਕੁੱਪ ਰੋਹੀੜਾ ਸ਼ਹੀਦੀ ਯਾਦਗਾਰ 2010 ਵਿੱਚ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਬਣਵਾਈ ਗਈ ਸੀ।
ਜਿਸ ਵਿੱਚ ਸਿਨੇਮਾ ਹਾਲ, ਖੁੱਲ੍ਹਾ ਰੰਗਮੰਚ, ਯਾਦਗਾਰੀ ਮੀਨਾਰ ਤੇ ਕਾਫੀ ਕੁਝ ਬਣਵਾਇਆ ਗਿਆ ਸੀ, ਪਰ ਮਹਾਨ ਸ਼ਹੀਦੀ ਅਸਥਾਨ ਦੀ ਮਹੱਤਤਾ ਦੇ ਅਨੁਸਾਰ ਸਿੱਖ ਸੰਗਤਾਂ ਦਾ ਹੁੰਗਾਰਾ ਮਿਲਦਾ ਨਜ਼ਰ ਨਹੀਂ ਆ ਰਿਹਾ, ਜੋ ਸਿੱਖ ਸੰਗਤਾਂ ਨੂੰ ਉਡੀਕ ਵਿੱਚ ਹੀ ਸ਼ਾਇਦ ਕਿਧਰੇ ਖੰਡਰ ਦਾ ਰੂਪ ਨਾ ਧਾਰਨ ਕਰ ਜਾਵੇ। ਲੋੜ ਹੈ ਸਮੇਂ ਅਨੁਸਾਰ ਆਪਣੇ ਇਤਿਹਾਸ ਤੇ ਯਾਦਗਾਰਾਂ ਨੂੰ ਸੰਭਾਲਣ ਦੀ। ਦੂਜੀ ਤਰਾਸਦੀ ਇਹ ਹੈ ਕਿ ਇਸ ਯਾਦਗਾਰ ਦੇ ਬਿਲਕੁਲ ਨਾਲ ਹੀ ਰੋਹੀੜਾ ਕੁੱਪ ਘੱਲੂਘਾਰਾ ਰੇਲਵੇ ਸਟੇਸ਼ਨ ਵੀ ਮੌਜੂਦ ਹੈ। ਸਵਾਰੀਆਂ ਦੀ ਮੌਜੂਦਗੀ ਨਾ ਹੋਣ ਕਾਰਨ ਵਿਭਾਗ ਵੱਲੋਂ ਕਾਫੀ ਲੰਮੇ ਸਮੇਂ ਤੋਂ ਬੰਦ ਕੀਤਾ ਗਿਆ ਹੈ। ਅੱਜ ਵੀਰਾਨ ਪਿਆ ਸਟੇਸ਼ਨ ਯਾਤਰੂਆਂ ਦੀ ਉਡੀਕ ਕਰ ਰਿਹਾ ਹੈ। ਜੇਕਰ ਲੋਕਾਂ ਦੀ ਆਵਾਜਾਈ ਅਤੇ ਇਤਿਹਾਸ ਨੂੰ ਜਾਣਨ ਤੇ ਵੇਖਣ ਵਾਲਿਆਂ ਦੀ ਰੁਚੀ ਵਧੇਗੀ ਤਾਂ ਇਸ ਸਟੇਸ਼ਨ ਤੇ ਯਾਦਗਾਰੀ ਇਮਾਰਤ ਵੀ ਚਿਰੰਜੀਵ ਹੋ ਜਾਏਗੀ। ਇਸੇ ਸਥਾਨ ਤੇ ਅੱਜ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਯਾਦ ਵਿੱਚ ਗੁਰਦੁਆਰਾ ਸ਼ਹੀਦਗੰਜ ਵੱਡਾ ਘੱਲੂਘਾਰਾ ਕੁੱਪ ਰੋਹੀੜਾ ਮੌਜੂਦ ਹੈ, ਜਿਸ ਦੀ ਸੇਵਾ ਸੰਤ ਬਾਬਾ ਕਿਰਪਾਲ ਸਿੰਘ ਜੀ ਡੇਰਾ ਕਾਰ ਸੇਵਾ ਭਵਾਨੀਗੜ੍ਹ ਵਾਲੇ 11 ਅਗਸਤ 2001 ਤੋਂ ਕਰਵਾ ਰਹੇ ਨੇ। ਇਸ ਸਥਾਨ ਤੇ ਕੁਝ ਰਿਹਾਇਸ਼ੀ ਕਮਰੇ, ਲੰਗਰ ਅਤੇ ਦਰਬਾਰ ਸਾਹਿਬ ਦੀ ਬਹੁਤ ਹੀ ਆਲੀਸ਼ਾਨ ਇਮਾਰਤ ਬਣ ਚੁੱਕੀ ਹੈ। ਇਸ ਸ਼ਹੀਦੀ ਸਥਾਨ ਤੇ ਗੁਰੂ ਕਾ ਲੰਗਰ ਅਟੁੱਟ ਚੱਲਦਾ ਹੈ। ਇਸ ਸਥਾਨ ਤੇ ਹੁਣ ਦਰਸ਼ਨੀ ਡਿਉਢੀ ਵੀ ਬਣ ਕੇ ਤਿਆਰ ਹੋ ਰਹੀ ਹੈ ਤੇ ਹੋਰ ਵੀ ਮਹਾਨ ਸੇਵਾ ਦੇ ਕਾਰਜ ਆਰੰਭ ਕੀਤੇ ਹੋਏ ਹਨ। ਹਰ ਸਾਲ ਮਿਤੀ 3, 4 ਅਤੇ 5 ਫਰਵਰੀ ਨੂੰ ਸ਼ਹੀਦੀ ਜੋੜ ਮੇਲਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਹੈ ਅਤੇ ਹਰ ਮਹੀਨੇ ਸ਼ਹੀਦਾਂ ਦੀ ਯਾਦ ਵਿੱਚ ਦਸਵੀਂ ਦਾ ਦਿਹਾੜਾ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾ ਕੇ ਮਨਾਇਆ ਜਾਂਦਾ ਹੈ। ਜੋ ਵੀ ਸ਼ਰਧਾਲੂ ਆਪਣੀ ਸ਼ਰਧਾ ਅਨੁਸਾਰ ਪਹੁੰਚ ਕੇ ਇਸ ਸਥਾਨ ਤੇ ਦਰਸ਼ਨ ਕਰਦੇ ਹਨ ਅਤੇ ਤਨ ਮਨ ਧਨ ਨਾਲ ਸੇਵਾ ਕਰਦੇ ਹਨ, ਵਾਹਿਗੁਰੂ ਉਹਨਾਂ ਦੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਕਰਦੇ ਹਨ। ਸਾਡੇ ਵੱਲੋਂ ਦਿੱਤੀ ਹੋਈ ਇਹ ਜਾਣਕਾਰੀ ਜੇਕਰ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਪੰਜਾਬ ਮਾਈ ਹੋਮ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸੇ ਪਿੰਡ ਦੇ ਅੰਦਰ ਇੱਕ ਹੋਰ ਨਿਵੇਕਲੀ ਜਿਹੀ ਪਹਿਲ ਕਦਮੀ ਸ਼ੁਰੂ ਕੀਤੀ ਹੈ ਜੀ। ਪਿੰਡ ਦੇ ਅੰਦਰ ਹੀ ਇੱਕ ਫਾਈਟਰਜ਼ ਬਾਕਸਿੰਗ ਕਲੱਬ ਰੋਹੀੜਾ ਦੇ ਨਾਂ ਹੇਠ ਟ੍ਰੇਨਿੰਗ ਸੈਂਟਰ ਬਣਾਇਆ ਹੋਇਆ ਹੈਗਾ, ਜਿਸ ਵਿੱਚ ਨੌਜਵਾਨਾਂ ਤੇ ਬੱਚਿਆਂ ਨੂੰ ਬਾਕਸਿੰਗ ਦੀ ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ। ਤੇ ਆਓ ਚੱਲਦੇ ਹਾਂ ਜੀ ਟ੍ਰੇਨਿੰਗ ਸੈਂਟਰ ਤੇ, ਜਾਣਦੇ ਆਂਗੇ ਇੱਥੇ ਕੋਚ ਨੇ ਮੌਜੂਦ, ਉਹਨਾਂ ਤੋਂ ਇਸ ਉੱਦਮੀ ਕਦਮ ਦੇ ਬਾਰੇ ਦੇ ਵਿੱਚ ਜਾਣਦੇ ਹਾਂ ਜੀ।
2008 ਦੇ ਵਿੱਚ ਮੈਂ ਇੱਥੇ ਜੁਆਇਨ ਕੀਤਾ ਸੀਗਾ।
ਜੀ।
ਸਰਦਾਰ ਜੈਪਾਲ ਸਿੰਘ ਜੀ, ਜੋ ਅਰਜਨ ਅਵਾਰਡੀ ਪਲੇਅਰ ਨੇ, ਰਿਟਾਇਰਡ ਐਸਐਸਪੀ ਨੇ, ਉਹਨਾਂ ਨੇ ਇਹ ਸੈਂਟਰ ਚਲਾਇਆ ਸੀਗਾ ਤੇ ਤਕਰੀਬਨ ਮੈਨੂੰ ਇੱਥੇ ਹੁਣ ਲਗਭਗ 16 ਸਾਲ ਹੋ ਚੁੱਕੇ ਨੇਗੇ। ਤੇ ਸਭ ਤੋਂ ਪਹਿਲਾਂ ਤਾਂ ਮੈਨੂੰ ਉਹਨਾਂ ਨੇ ਕਲੱਬ ਦੇ ਵੱਲੋਂ ਇੱਥੇ ਜੁਆਇਨ ਕਰਾਇਆ ਸੀ, ਕਲੱਬ ਵੱਲੋਂ ਹੀ ਮੈਨੂੰ ਪੇ ਦਿੱਤੀ ਜਾਂਦੀ ਸੀ। ਉਸ ਤੋਂ ਬਾਅਦ 2015 ਦੇ ਵਿੱਚ ਮੈਂ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਆ ਗਿਆ ਸੀ। ਤੇ ਇਸ ਸੈਂਟਰ ਦੇ ਬੱਚੇ ਆ ਜਿਹੜੇ ਨੈਸ਼ਨਲ ਮੈਡਲ ਤੇ ਲਗਭਗ 20 ਪਲੱਸ ਮੈਡਲ ਜਿੱਤ ਚੁੱਕੇ ਆ ਤੇ 200 ਤੋਂ ਪਲੱਸ ਮੈਡਲ ਨੇ ਜਿਹੜੇ ਸਟੇਟ ਲੈਵਲ ਤੇ ਬੱਚੇ ਸਾਡੇ ਜਿੱਤ ਚੁੱਕੇ ਨੇਗੇ।
ਤੇ ਇੰਟਰਨੈਸ਼ਨਲ ਸਾਡੇ ਦੋ ਬੱਚੇ ਇੱਥੋਂ ਹੋਏ ਨੇਗੇ, ਇੱਕ ਲੜਕੀ ਪ੍ਰਵੀਨ ਜਿਸਨੇ 2017-18 ਦੇ ਵਿੱਚ ਕਜ਼ਾਕਿਸਤਾਨ ਟੂਰ ਲਗਾਇਆ ਸੀ। ਉਸ ਤੋਂ ਬਾਅਦ ਸ਼ਿਵਮ ਤਿਵਾੜੀ, ਜੋ ਇਸ ਸੈਂਟਰ ਦਾ ਬੱਚਾ, ਜੋ ਅੱਜ ਕੱਲ੍ਹ SSB ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈਗਾ, ਉਸਨੇ 2023 ਦੇ ਵਿੱਚ ਜਿਹੜੀਆਂ ਵਰਲਡ ਪੁਲਿਸ ਗੇਮਜ਼ ਕੈਨੇਡਾ ਵਿਖੇ ਹੋਈਆਂ ਸੀ, ਉੱਥੇ ਜਿਹੜਾ ਗੋਲਡ ਮੈਡਲ ਜਿੱਤਿਆ ਸੀ, ਉਹਨੇ ਇੰਡੀਆ ਦਾ ਨਾਂ ਰੋਸ਼ਨ ਕੀਤਾ ਸੀ।
ਜੇ ਕਹੀਏ ਜੀ ਬਹੁਤ ਅਚੀਵਮੈਂਟ ਨੇ ਬੱਚਿਆਂ ਦੀਆਂ ਜਾਂ ਨੌਜਵਾਨਾਂ ਦੀਆਂ, ਤੇ ਸਪੋਰਟ ਜੇ ਕਹਿ ਦਈਏ ਕਿੱਥੋਂ ਕਿੱਥੋਂ ਮਿਲ ਰਹੀ ਹੈ? ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਜਾਂ ਕਿੱਥੋਂ, ਜਾਂ ਕਿਸੇ ਉਦਮੀ ਉਪਰਾਲਿਆਂ ਵੱਲੋਂ ਵੀ ਕੋਈ ਸਹਿਯੋਗ ਕੀਤਾ ਜਾ ਰਿਹਾ ਹੈਗਾ? ਇਹਦੇ ਬਾਰੇ ਵੀ ਥੋੜ੍ਹਾ ਜਿਹਾ ਜੀ।
ਬਿਲਕੁਲ ਜੀ, ਜਿਹੜੀ ਸਪੋਰਟ ਆ ਸਾਨੂੰ ਪੰਜਾਬ ਸਰਕਾਰ ਵੱਲੋਂ ਵੀ ਮਿਲ ਰਹੀ ਆ, ਕਿਉਂਕਿ ਇੱਥੇ ਵਿੰਗ ਚੱਲਦਾ ਹੈਗਾ ਗਾ ਤੇ ਖਿਡਾਰੀਆਂ ਨੂੰ ਡਾਈਟ ਵੀ ਦਿੱਤੀ ਜਾਂਦੀ ਹੈਗੀ ਸਪੋਰਟਸ ਡਿਪਾਰਟਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ। ਤੇ ਸਪੈਸ਼ਲੀ ਮੈਂ thanks ਕਰਨਾ ਚਾਹੂੰਗਾ ਸਾਡੇ DSO ਸਾਹਿਬ ਦਾ, ਸਰਦਾਰ ਗੁਰਦੀਪ ਸਿੰਘ, ਜਿਨ੍ਹਾਂ ਦਾ ਸਹਿਯੋਗ ਸਾਨੂੰ ਇੱਥੇ ਮਿਲ ਰਿਹਾ ਹੈਗਾ, ਸਰਦਾਰ ਜੈਪਾਲ ਸਿੰਘ ਜੀ ਅਰਜਨ ਅਵਾਰਡੀ ਪਲੇਅਰ, ਜਿਨ੍ਹਾਂ ਦਾ ਸਾਨੂੰ ਸਹਿਯੋਗ ਮਿਲ ਰਿਹਾ, ਹੋਰ NRI ਵੀਰ ਜਿਹੜੇ ਇਸ ਪਿੰਡ ਦੇ ਨੇ ਜਾਂ ਇਸ ਪਿੰਡ ਤੋਂ ਬਾਹਰ ਦੇ ਵੀ ਨੇ, ਮੇਰੇ ਮਿੱਤਰ ਦੋਸਤ ਖੁਦ ਦੇ, ਜੋ ਮੈਨੂੰ ਇੱਥੇ ਸਪੋਰਟ ਕਰਦੇ ਆ। ਕੋਈ ਵੀ ਜੋ ਕਮੀ ਪੇਸ਼ੀ ਇੱਥੇ ਹੁੰਦੀ ਹੈਗੀ ਸਮਾਨ ਦੀ ਜਾਂ ਇਸ ਤੋਂ ਇਲਾਵਾ ਕਿਸੇ ਵੀ ਚੀਜ਼ ਦੀ ਜੋ ਸਾਨੂੰ ਜ਼ਰੂਰਤ ਹੈਗੀ, ਉਹ ਸਾਨੂੰ NRI ਵੀਰ ਵੀ ਪੂਰੀ ਕਰ ਦਿੰਦੇ ਆ।
ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋਗੇ ਜਿਹੜੇ ਹਜੇ ਨੌਜਵਾਨ ਆਏ ਨਹੀਂ ਹੈਗੇ ਜਾਂ ਕਹਿ ਦਈਏ ਗੇਮ ਦੇ ਵਿੱਚ ਹੈ ਨਹੀਂ ਹੈਗੇ? ਆਪਾਂ ਚਾਹੁੰਦੇ ਹਾਂ ਵੀ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਜਾਵੇ ਇੱਕ, ਉਹ ਕੀ ਸੁਨੇਹਾ ਤੁਸੀਂ ਚਾਹੁੰਦੇ ਹੋਗੇ ਜੀ ਅੱਗੇ?
ਨੌਜਵਾਨ ਜਿਹੜੇ ਫ੍ਰੀ ਨੇ, ਮਤਲਬ ਮੈਂ ਸਭ ਤੋਂ ਪਹਿਲਾਂ ਤਾਂ ਕਹੂੰਗਾ ਕਿ ਉਹਨਾਂ ਦੇ ਪੇਰੈਂਟਸ ਨੂੰ ਸੁਨੇਹਾ ਦੇਣਾ ਚਾਹੂੰਗਾ ਕਿ ਪੇਰੈਂਟਸ ਦਾ ਸਹਿਯੋਗ ਬਹੁਤ ਘੱਟ ਬੱਚਿਆਂ ਨੂੰ ਮਿਲਦਾ ਹੈਗਾ। ਬੱਚੇ ਕਰਨਾ ਚਾਹੁੰਦੇ ਆ ਤੇ ਪੇਰੈਂਟਸ ਦਾ ਸਹਿਯੋਗ ਨਹੀਂ ਹੈਗਾ।
ਸਹੀ ਹੈ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬੱਚੇ ਨੇ ਜਿਹੜੇ ਮੋਬਾਈਲ ਨਾਲ ਜੁੜ ਜਾਂਦੇ ਹੈਗੇ। ਅਸੀਂ 5-6 ਸਾਲ ਦੇ ਬੱਚੇ ਨੂੰ ਹੀ ਮੋਬਾਈਲ ਲੈ ਕੇ ਦੇ ਦਿੰਦੇ ਹਾਂ। ਸੋ ਉਹਨਾਂ ਦਾ ਜਿਹੜਾ ਰੁਝਾਨ ਆ ਮੋਬਾਈਲ ਵੱਲ ਹੋ ਜਾਂਦਾ ਤੇ ਗੇਮਾਂ ਵੱਲ ਘੱਟ ਜਾਂਦਾ। ਪੇਰੈਂਟਸ ਨੂੰ ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਆਪਣਿਆਂ ਨੂੰ ਗਰਾਊਂਡ ਵਿੱਚ ਲੈ ਕੇ ਜਾਓ। ਜਿਹੜੇ ਬੱਚੇ ਫਿਜ਼ੀਕਲ ਐਕਟੀਵਿਟੀ ਕਰਦੇ ਨੇ ਜਾਂ ਜਿਹੜੇ ਅੱਛੇ ਪਲੇਅਰ ਨੇ, ਉਹਨਾਂ ਨੂੰ ਦਿਖਾਓ ਕਿ ਉਹਨਾਂ ਦੇ ਮਨ ਵਿੱਚ ਵੀ ਜਿਹੜੀ ਇਹ ਇੱਛਾ ਪੈਦਾ ਹੋਵੇ ਕਿ ਅਸੀਂ ਵੀ ਇਹ ਕੁਝ ਕਰੀਏ। ਤਿੰਨ ਬੱਚੇ ਸਾਡੇ ਇੰਡੀਅਨ ਆਰਮੀ ਦੇ ਵਿੱਚ ਸੇਵਾਵਾਂ ਦੇ ਰਹੇ ਨੇ ਤੇ ਇੱਕ ਬੱਚਾ ਸਾਡਾ SSB ਦੇ ਵਿੱਚ ਤੇ ਇੱਕ CRPF ਦੇ ਵਿੱਚ ਦਿੱਲੀ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ, ਜੋ ਸਪੋਰਟਸ ਕੋਟੇ ਦੇ ਵਿੱਚ ਇੱਥੋਂ ਖੇਡ ਕੇ ਭਰਤੀ ਹੋਏ ਨੇ। ਇੱਕ ਬੱਚਾ ਸਾਡਾ ਇੱਥੋਂ ਖੇਡ ਕੇ ਵੈਟਰਨਰੀ ਡਾਕਟਰ ਵੀ ਲੱਗਿਆ ਹੈਗਾ ਗਾ।
ਹੋਰ ਕੋਈ ਆਪਾਂ ਸਰਕਾਰ ਤੋਂ ਜਾਂ ਕਿਸੇ ਸੰਸਥਾ ਤੋਂ ਉਮੀਦ ਕਰਦੇ ਹਾਂ ਕੋਈ ਸਪੋਰਟ ਦੀ ਜ਼ਰੂਰਤ ਹੈਗੀ ਹੈਗੀ?
ਬਿਲਕੁਲ, ਸਪੋਰਟ ਦੀ ਤਾਂ ਜ਼ਰੂਰਤ ਪੈਂਦੀ ਹੈਗੀ ਹੈਗੀ, ਕਿਉਂਕਿ ਇੱਥੇ ਬਹੁਤ ਮਤਲਬ ਇਕਵਿਪਮੈਂਟਾਂ ਦੀ ਲੋੜ ਹੁੰਦੀ ਹੈਗੀ। ਸਰਕਾਰ ਵੱਲੋਂ ਕੁਝ ਦਿੱਤੇ ਵੀ ਜਾਂਦੇ ਨੇ, ਕੁਛ ਕੁ ਦੀ ਕਮੀ ਵੀ ਰਹਿ ਜਾਂਦੀ ਹੈਗੀ। ਸੋ ਮੇਰੀ ਤਾਂ ਅਪੀਲ ਹੈਗੀ, ਜੇ ਹੋਰ ਜੇ ਸਾਨੂੰ ਕੋਈ ਮਦਦ ਕਰ ਸਕਦਾ NRI ਵੀਰ ਤਾਂ ਉਹ ਜ਼ਰੂਰ ਕਰੇ, ਤਾਂ ਜੋ ਸਪੋਰਟਸ ਨੂੰ ਅਸੀਂ ਹੋਰ ਵੱਡੇ ਲੈਵਲ ਤੇ ਲਿਜਾ ਸਕੀਏ।
ਵੇਖ ਸਕਦੇ ਹੋ ਜੀ, ਪਿੰਡ ਦੇ ਅੰਦਰ ਹੀ ਪਿੰਡ ਪੱਧਰ ਤੇ ਨੌਜਵਾਨੀ ਨੂੰ ਸੰਭਾਲਣ ਦੇ ਲਈ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈਗਾ। ਉਮੀਦ ਕਰਦੇ ਹਾਂ ਇਸ ਤਰ੍ਹਾਂ ਦੀ ਪਹਿਲ ਕਦਮੀ ਤੋਂ ਸੇਧ ਲੈਣੀ ਬਣਦੀ ਹੈ ਜੀ, ਤੇ ਬਾਕੀ ਪੰਜਾਬ ਦੇ ਪਿੰਡਾਂ ਵਿੱਚ ਵੀ ਜੇਕਰ ਨੌਜਵਾਨਾਂ ਨੂੰ ਇਹੋ ਜਿਹੇ ਪਲੇਟਫਾਰਮ ਮਿਲ ਜਾਣ ਤਾਂ ਕਹਿੰਦੇ ਮੰਜ਼ਲਾਂ ਸਰ ਕਰਨਾ ਕੋਈ ਵੱਡੀ ਗੱਲ ਨਹੀਂ, ਸਿਰਫ ਤੇ ਸਿਰਫ ਘਾਟ ਆ ਤਾਂ ਪਲੇਟਫਾਰਮ ਤੇ ਦਿਸ਼ਾਹੀਨ ਨੌਜਵਾਨਾਂ ਨੂੰ ਦਿਸ਼ਾ ਦੇਣ ਦੀ ਜੀ।
ਤਾਂ ਕਿ ਨੌਜਵਾਨੀ ਨੂੰ ਪੰਜਾਬ ਦੇ ਅੰਦਰ ਹੀ ਦਿਸ਼ਾ ਦੇ ਕੇ ਉਹਨਾਂ ਨੂੰ ਸੰਭਾਲ ਕੇ ਰੱਖਿਆ ਜਾ ਸਕੇ। ਸੋ ਜ਼ਰੂਰਤ ਆ ਅੱਜ ਦੇ ਸਮੇਂ ਦੀ ਜੀ, ਸਮਾਜ ਸੇਵੀ ਸੰਸਥਾਵਾਂ ਜਾਂ ਦਿਲੋਂ ਪੰਜਾਬ ਦੇ ਦਰਦ ਨੂੰ ਸਮਝਣ ਵਾਲੇ ਮਹਾਨ ਲੋਕਾਂ ਨੂੰ ਅੱਗੇ ਆਉਣ ਦੀ, ਤਾਂ ਕਿ ਪੰਜਾਬ ਦੇ ਭਵਿੱਖ ਨੂੰ ਦਿਸ਼ਾ ਦਿੱਤੀ ਜਾ ਸਕੇ ਜੀ। ਇਸ ਜਾਣਕਾਰੀ ਨੂੰ ਵੀ ਆਲੇ ਦੁਆਲੇ ਦੇ ਹੋਰਨਾਂ ਲੋਕਾਂ ਤੱਕ ਵੀ ਸ਼ੇਅਰ ਕਰੋ ਜੀ, ਤਾਂ ਕਿ ਇਸ ਸੈਂਟਰ ਦੇ ਵਿੱਚ ਵੀ ਜੋ ਨੌਜਵਾਨ ਅਜੇ ਸੱਖਣੇ ਆ ਇਸ ਤਰ੍ਹਾਂ ਦੀ ਟ੍ਰੇਨਿੰਗ ਤੋਂ, ਜੋ ਕਿ ਫ੍ਰੀ ਦੇ ਵਿੱਚ ਦਿੱਤੀ ਜਾ ਰਹੀ ਹੈਗੀ, ਤੇ ਉਹ ਵੀ ਆ ਕੇ ਇੱਥੇ ਟ੍ਰੇਨਿੰਗ ਲੈ ਸਕਣ ਜੀ। ਅਤੇ ਬਾਕੀ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਸੁਵਿਧਾਵਾਂ ਜੇਕਰ ਮਿਲ ਸਕਦੀਆਂ ਨੇ ਤਾਂ ਜਾਣਕਾਰੀ ਨੂੰ ਸਾਂਝਾ ਜ਼ਰੂਰ ਕਰੋ ਜੀ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਕਾਮਯਾਬੀ ਨਾਲ ਦੋ ਹੀ ਸੈਂਟਰ ਨੇ ਸਿਰਫ ਬਾਕਸਿੰਗ ਦੇ ਜੋ ਚੱਲ ਰਹੇ ਨੇ, ਇੱਕ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਚੱਕਰ ਅਤੇ ਦੂਸਰਾ ਮਲੇਰਕੋਟਲਾ ਜ਼ਿਲ੍ਹੇ ਦੇ ਇਹ ਪਿੰਡ ਰੋਹੀੜਾ ਦੇ ਵਿੱਚ। ਲੜਕੀਆਂ ਚਾਹਣ ਤਾਂ ਹਰ ਮੰਜ਼ਿਲ ਪਾ ਸਕਦੀਆਂ ਨੇ। ਕਹਿੰਦੇ ਕੋਈ ਵੀ ਕੰਮ ਹੈ ਨਹੀਂ ਜੋ ਲੜਕੀਆਂ ਨਹੀਂ ਕਰ ਸਕਦੀਆਂ ਜਾਂ ਲੜਕੇ ਹੀ ਕਰ ਸਕਦੇ ਆ ਇਕੱਲੇ। ਆਉਣ ਵਾਲੇ ਸਮੇਂ ਦਾ ਭਵਿੱਖ ਨੇ, ਚਾਨਣ ਮੁਨਾਰਾ ਨੇ। ਕੀ ਨਾਂ ਜੀ ਆਪਣਾ, ਕਿਹੜੀ ਥਾਂ ਤੋਂ?
ਸਰ, ਮੇਰਾ ਨਾਮ ਪ੍ਰਵੀਨ ਹੈ ਤੇ ਮੈਂ ਨਾਲ ਦੇ ਪਿੰਡ ਬੇਗੋਵਾਲ ਤੋਂ ਹਾਂ।
ਕੀ ਸੋਚਿਆ ਹੈਗਾ, ਕਿੱਥੋਂ ਗੇਮ ਸਟਾਰਟ ਕੀਤੀ ਸੀ ਤੁਸੀਂ ਇਹ ਜੀ?
ਸਰ, ਮੈਂ 2015 ਦੇ ਵਿੱਚ ਗੇਮ ਸਟਾਰਟ ਕੀਤੀ ਸੀਗੀ ਕੋਚ ਸਾਹਿਬ ਤੋਂ, ਇੱਥੋਂ ਹੀ ਸਟਾਰਟ ਕੀਤੀ ਸੀ, ਇਸੇ ਗਰਾਊਂਡ ਦੇ ਵਿੱਚੋਂ। ਪਹਿਲਾਂ ਇਹ ਗਰਾਊਂਡ ਸਾਡਾ ਪਿੰਡ ਦੇ ਵਿੱਚ ਸੀਗਾ ਤੇ ਉਧਰੋਂ ਅਸੀਂ ਫਿਰ ਇੱਧਰ ਸ਼ਿਫਟ ਹੋਏ ਸੀਗੇ 2017 ਦੇ ਵਿੱਚ। ਤੇ 2015 ਦੇ ਵਿੱਚ ਮੈਂ ਮਿਡ ਦੇ ਵਿੱਚ ਆਪਣੀ ਗੇਮ ਸਟਾਰਟ ਕੀਤੀ ਸੀ ਤੇ ਐਂਡ ਤੱਕ ਜਾਂਦੇ ਜਾਂਦੇ ਮੇਰੇ ਦੋ ਸਟੇਟ ਮੈਡਲ ਸੀਗੇ। ਸਭ ਕੋਚ ਸਾਹਿਬ ਦੀ ਜੋ ਅਗਵਾਈ ਸੀਗੀ, ਉਹਦੇ ਅੰਡਰ ਮੈਂ ਗੇਮ ਸ਼ੁਰੂ ਕੀਤੀ ਤੇ ਉਹਦੇ ਕਰਕੇ ਹੀ ਮੈਂ ਜੋ ਮੈਡਲ ਜਾਂ ਜੋ ਵੀ ਅਚੀਵਮੈਂਟ ਮੇਰੀ ਸੀਗੀ, ਉਹ ਉਸੇ ਕਰਕੇ ਹੀ ਸੀਗੀ। ਜੋ ਕੋਚ ਸਾਹਿਬ ਦੀ ਮਿਹਨਤ ਸੀਗੀ, ਉਹਨਾਂ ਨੇ ਮੈਨੂੰ ਜਿਵੇਂ ਗਾਈਡ ਕੀਤਾ, ਮੈਂ ਉੱਦਾਂ ਉੱਦਾਂ ਕਰਦੀ ਗਈ ਤੇ ਅਚੀਵਮੈਂਟ ਅੱਗੇ ਦੀ ਅੱਗੇ ਆਉਂਦੇ ਗਏ।
ਕੀ ਗੋਲ ਹੈਗਾ ਤੁਹਾਡਾ ਜੀ?
ਸਰ, ਹਜੇ ਤੱਕ ਮੇਰਾ ਨੈਸ਼ਨਲ ਗੋਲਡ ਹੈ, ਸਿਲਵਰ ਹੈ, ਬ੍ਰੌਂਜ ਹੈ, ਨੈਸ਼ਨਲ ਮੈਡਲਿਸਟ ਹਾਂ ਮੈਂ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਆਪਣੇ ਗਰਾਊਂਡ ਲਈ ਇੱਕ ਇੰਟਰਨੈਸ਼ਨਲ ਮੈਡਲ ਵੀ ਲੈ ਕੇ ਆਵਾਂ ਤੇ ਆਪਣੇ ਕੋਚ ਸਾਹਿਬ ਨੂੰ, ਆਪਣੇ ਪਿੰਡ ਨੂੰ, ਆਪਣੇ ਮਾਂ-ਬਾਪ ਨੂੰ ਪ੍ਰਾਊਡ ਫੀਲ ਕਰਵਾਵਾਂ।
ਮੇਰਾ ਨਾਮ ਜਸਲੀਨ ਹੈ ਤੇ ਮੈਂ ਨਾਲ ਦੇ ਪਿੰਡ ਜੰਡਾਲੀ ਖੁਰਦ।
ਕੀ ਅਚੀਵਮੈਂਟ ਕੀਤੀ ਹੈ ਬੱਚੇ ਤੇ ਕੀ ਬਣਨਾ ਹੈਗਾ ਅੱਗੇ?
ਮੇਰੀ ਹੁਣ ਤੱਕ ਹਾਈਐਸਟ ਅਚੀਵਮੈਂਟ ਹੈ ਨੈਸ਼ਨਲ ਬ੍ਰੌਂਜ਼ ਮੈਡਲ ਆ। ਰੀਸੈਂਟਲੀ ਮੇਰਾ ਦਿੱਲੀ 'ਚ ਸਕੂਲ ਗੇਮਸ 'ਚ ਆਇਆ ਸੀ ਤੇ ਉਸ ਤੋਂ ਪਹਿਲਾਂ ਮੈਂ ਦੋ ਵਾਰ ਨੈਸ਼ਨਲ ਪਾਰਟੀਸਪੇਸ਼ਨ ਕਰੀ ਆ। ਇੱਕ ਵਾਰ ਓਲੰਪਿਕ 'ਚ ਮੈਡਲ ਲੈ ਕੇ ਆਉਣਾ ਦੇਸ਼ ਲਈ।
ਤੁਸੀਂ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਆਉਣ ਵਾਲੇ ਯੂਥ ਨੂੰ?
ਅੱਜ ਕੱਲ੍ਹ ਬੱਚੇ ਸਾਰੇ ਮੋਬਾਈਲਾਂ ਦੇ ਵਿੱਚ ਗੇਮ ਖੇਡਦੇ ਨੇ, ਜਿਹਦਾ ਕੋਈ ਫਾਇਦਾ ਨਹੀਂ ਹੈਗਾ। ਉਹਨਾਂ ਨੂੰ ਗਰਾਊਂਡ ਦੇ ਵਿੱਚ ਆਉਣਾ ਚਾਹੀਦਾ। ਉਹ ਮਾਂ-ਬਾਪ ਨੂੰ ਵੀ ਚਾਹੀਦਾ ਕਿ ਆਪਾਂ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਭੇਜੀਏ, ਚਾਹੇ ਕੋਈ ਵੀ ਗੇਮ ਆ, ਜ਼ਰੂਰੀ ਨਹੀਂ ਕਿ ਸਾਡੇ ਵਾਲੀ ਗੇਮ ਹੀ ਕਰੋ, ਕੋਈ ਵੀ ਜਿਸ ਦੇ ਵਿੱਚ ਬੱਚਿਆਂ ਦਾ ਇੰਟਰਸਟ ਆ, ਉਹਨਾਂ ਨੂੰ ਜ਼ਰੂਰ ਗੇਮ ਕਰਨੀ ਚਾਹੀਦੀ ਆ ਇਨ ਫਿਊਚਰ, ਤਾਂ ਕਿ ਉਹ ਮਾੜੇ ਕੰਮਾਂ ਤੋਂ ਬਚੇ ਰਹਿਣ।
ਮੇਰਾ ਨਾਮ ਜੀ ਅਵਨੀਤ ਕੌਰ ਹੈ ਤੇ ਮੈਂ ਬੌੜਾਈ ਕਲਾਂ ਪਿੰਡ, ਦੂਸਰੇ ਪਿੰਡ ਤੋਂ ਬਿਲੋਂਗ ਕਰਦੀ ਹਾਂ। ਮੇਰਾ ਗੇਮ ਬਾਰੇ ਇਹੀ ਵਿਚਾਰ ਹੈ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਟੂਡੈਂਟ ਪੜ੍ਹਾਈ ਤੋਂ ਬਾਅਦ ਥੱਕ ਜਾਂਦਾ ਹੈ ਮੈਂਟਲੀ, ਇਸ ਕਰਕੇ ਫਿਰ ਜਦ ਆਪਾਂ ਇੱਥੇ ਗਰਾਊਂਡ ਆਉਂਦੇ ਹਾਂ ਤੇ ਆਪਣਾ ਮਤਲਬ ਮਨ ਬਹੁਤ ਜ਼ਿਆਦਾ ਫਰੈਸ਼ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਆਪਾਂ ਫਿਜ਼ੀਕਲੀ ਬਹੁਤ ਜ਼ਿਆਦਾ ਫਿੱਟ ਰਹਿੰਦੇ ਹਾਂ, ਜਿਸ ਨਾਲ ਆਪਾਂ ਜਿਵੇਂ ਅੱਜ ਕੱਲ੍ਹ ਬੱਚਿਆਂ ਨੂੰ ਡਿਪਰੈਸ਼ਨ ਵਗੈਰਾ ਹੁੰਦਾ ਹੈ ਜਾਂ ਉਹ ਨਸ਼ੇ 'ਚ ਪੈਂਦੇ ਹਨ, ਉਹ ਉਹਨਾਂ ਤੋਂ ਆਹ ਸਪੋਰਟਸ ਸਟੂਡੈਂਟ ਬਚ ਜਾਂਦੇ ਹਨ। ਮੈਂ ਜੀ ਪਿਛਲੇ ਸਾਲ ਮਈ ਦੇ ਵਿੱਚ ਇੱਥੇ ਗਰਾਊਂਡ 'ਚ ਲੱਗੀ ਸੀ ਤੇ ਉਸ ਤੋਂ ਬਾਅਦ ਵਿੱਚ ਮੈਂ 3 ਮਹੀਨਿਆਂ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ ਤੇ ਉਸ ਤੋਂ ਬਾਅਦ ਵਿੱਚ 15 ਦਿਨਾਂ ਦੇ ਵਿੱਚ ਮੈਂ ਸਕੂਲੀ ਸਟੇਟ ਵੀ ਖੇਡੀ ਸੀ, ਜਿਸ ਵਿੱਚ ਵੀ ਮੇਰਾ ਗੋਲਡ ਮੈਡਲ ਹੀ ਆਇਆ ਸੀ। ਫਿਰ ਉਸ ਤੋਂ ਬਾਅਦ ਵਿੱਚ ਮੈਂ ਮਹੀਨੇ ਵਿੱਚ ਨੈਸ਼ਨਲ ਸਕੂਲੀ ਗੇਮਸ ਤੇ ਉਸ ਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਆਇਆ ਸੀ।
ਕਿੰਨਾ ਕਿੰਨਾ ਦੀ ਸਪੋਰਟ ਮਿਲ ਰਹੀ ਹੈ ਤੁਹਾਨੂੰ ਇਸ ਗੇਮ ਨੂੰ ਅੱਗੇ ਲੈ ਕੇ ਜਾਣ 'ਚ?
ਸਪੋਰਟ ਸਾਨੂੰ ਸਾਰੇ ਪਿੰਡ ਦੀ ਮਿਲੀ ਆ ਸਰ। ਸ਼ੁਰੂ ਅਸੀਂ ਸਾਡੇ ਕੋਲੇ ਨਹੀਂ ਸੀਗਾ ਗਰਾਊਂਡ ਜੋ ਵੀ ਹੁਣ ਹੈ ਸਾਡੇ ਕੋਲ। ਸਾਨੂੰ ਪਿੰਡ ਵਾਲਿਆਂ ਨੇ ਪੰਚਾਇਤ ਘਰ ਦੇ ਵਿੱਚ ਪਹਿਲਾਂ ਅਸੀਂ ਟ੍ਰੇਨਿੰਗ ਕਰਦੇ ਸੀਗੇ, ਉੱਥੇ ਅਸੀਂ ਮਿੱਟੀ ਦੀ ਰਿੰਗ ਬਣਾ ਕੇ ਉੱਥੇ ਟ੍ਰੇਨਿੰਗ ਕਰਦੇ ਸੀਗੇ। ਉਹਨਾਂ ਨੇ ਰੂਮ ਵਗੈਰਾ ਜੋ ਸਭ ਸੀਗਾ, ਸਾਨੂੰ ਆਪਣਾ ਇਕਵਿਪਮੈਂਟ ਰੱਖਣ ਲਈ ਸਭ ਕੁਝ ਦਿੱਤਾ ਹੋਇਆ ਸੀਗਾ। ਸਾਨੂੰ ਉਧਰ ਵੀ ਸਪੋਰਟ ਮਿਲਦੀ ਸੀਗੀ ਤੇ ਉਹਨਾਂ ਦੀ ਸਪੋਰਟ ਨਾਲ ਹੀ ਜੋ ਸਾਨੂੰ ਗਰਾਊਂਡ ਦੀ ਜ਼ਮੀਨ ਅਲਾਟ ਹੋਈ ਆ, ਉਹਨਾਂ ਦੀ ਸਪੋਰਟ ਨਾਲ ਹੀ ਹੋਈ ਆ। ਸਾਡੇ ਕਿਸੇ ਵੀ ਪਲੇਅਰ ਦਾ ਕੋਈ ਵੀ ਨੈਸ਼ਨਲ ਜਾਂ ਸਟੇਟ ਦੇ ਵਿੱਚੋਂ ਮੈਡਲ ਆਉਂਦਾ ਤਾਂ ਉਹ ਹਮੇਸ਼ਾ ਸਾਨੂੰ ਆਉਂਦੇ ਨੇ, ਆਸ਼ੀਰਵਾਦ ਦਿੰਦੇ ਨੇ ਤੇ ਅੱਗੇ ਵੀ ਹੋਰ ਅਚੀਵਮੈਂਟ ਕਰਨ ਲਈ ਵੀ ਸਾਨੂੰ ਸਪੋਰਟ ਕਰਦੇ ਨੇ। ਥੈਂਕਫੁਲ ਤਾਂ ਅਸੀਂ ਕੋਚ ਸਾਹਿਬ ਦਾ ਹੀ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿੰਨੀ ਕੁ ਸਾਡੇ ਮਾਂ-ਬਾਪ ਨਾਲੋਂ ਜ਼ਿਆਦਾ ਸਾਨੂੰ ਸਪੋਰਟ ਕੋਚ ਸਾਹਿਬ ਦੀ ਮਿਲਦੀ ਹੈ, ਕਿਉਂਕਿ ਹਰ ਇੱਕ ਗਲਤੀਆਂ ਸਾਨੂੰ, ਸਾਡੇ ਘਰਦਿਆਂ ਨੂੰ ਨਹੀਂ ਪਤਾ ਕਿ ਗੇਮ ਕੀ ਆ, ਕਿੱਦਾਂ ਕਰਨੀ ਆ। ਉਹ ਸਿਰਫ ਸਾਨੂੰ ਇੱਥੇ ਭੇਜ ਸਕਦੇ ਨੇ, ਸਾਨੂੰ ਡਾਈਟ ਵਗੈਰਾ ਕੁਝ ਵੀ ਕੱਪੜੇ ਪ੍ਰੋਵਾਈਡ ਕਰਵਾ ਸਕਦੇ ਨੇ, ਬਟ ਜੋ ਵੀ ਸਾਨੂੰ ਸਪੋਰਟ ਹੈ, ਕਿਵੇਂ ਖੇਡਣਾ, ਕੀ ਖੇਡਣਾ, ਕਿੱਦਾਂ ਮਾਰਨਾ ਆ, ਕਿੱਦਾਂ ਬਚਣਾ ਆ, ਉਹ ਸਭ ਸਾਨੂੰ ਕੋਚ ਸਾਹਿਬ ਦੱਸਦੇ ਨੇ ਤੇ ਅਸੀਂ ਸਾਰੇ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਸਾਨੂੰ ਇਸ ਕਾਬਲ ਬਣਾਇਆ ਵੀ ਅਸੀਂ ਕੁਝ ਕਰ ਸਕੀਏ ਅੱਗੇ, ਆਪਣੇ ਮਾਂ-ਬਾਪ ਦਾ, ਇਹਨਾਂ ਦਾ, ਪਿੰਡ ਦਾ ਨਾਂ ਰੌਸ਼ਨ ਕਰ ਸਕੀਏ।
ਕੀ ਬਣਨਾ ਚਾਹੁੰਦੇ ਹੋ?
ਮੈਂ ਓਲੰਪਿਕ 'ਚ ਗੋਲਡ ਮੈਡਲ ਲੈਣਾ ਚਾਹੁੰਦਾ।
ਕਿਹਦਾ ਧੰਨਵਾਦ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਪਹਿਲਾਂ ਆਪਦੇ ਕੋਚ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ।
ਹਲੋ, ਕੀ ਨਾਮ ਬੱਚੇ ਆਪਣਾ?
ਸਰ ਜੀ, ਜਪਨੂਰ ਸਿੰਘ।
ਕਿੱਥੇ ਤੱਕ ਜਾਣਾ ਚਾਹੁੰਦੇ ਹੋ ਗੇਮ 'ਚ?
ਸਰ ਜੀ, ਓਲੰਪਿਕ ਗੋਲਡ ਮੈਡਲ।
ਕਿੰਨਾ ਚਿਰ ਹੋ ਗਿਆ ਗੇਮ ਖੇਡਦੇ?
ਸਰ ਜੀ, 1 ਸਾਲ।
ਬਾਕੀ ਜੀ ਸਿੱਖਣਾ ਚਾਹੀਦਾ ਹੈਗਾ ਬੱਚੇ ਤੋਂ, ਉਮੀਦ ਹੈਗੀ ਬੱਚਿਆਂ ਨੂੰ ਅੱਗੇ ਜਾਣ ਦਾ ਜਜ਼ਬਾ ਹੈਗਾ ਤੇ ਇੱਥੇ ਇਹਨਾਂ ਨੂੰ ਸਪੋਰਟ ਮਿਲ ਰਹੀ ਹੈਗੀ, ਪਲੇਟਫਾਰਮ ਮਿਲਿਆ ਹੈਗਾ। ਪਰਮਾਤਮਾ ਕਰੇ ਜ਼ਰੂਰ ਇਹ ਆਉਣ ਵਾਲੇ ਸਮੇਂ ਦਾ ਭਵਿੱਖ ਤਰੱਕੀ ਕਰਨਗੇ ਜੀ। ਆਪਣਾ ਕਿਹੜੀ ਥਾਂ ਤੋਂ?
ਗੁਰਪ੍ਰੀਤ ਸਿੰਘ ਜੀ, ਅਹਿਮਦਗੜ੍ਹ।
ਕਿਹੜਾ ਪਿੰਡ? ਅਹਿਮਦਗੜ੍ਹ ਤੋਂ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਗੇਮ ਖੇਡਦੇ ਬਈ?
5-6 ਸਾਲ ਹੋ ਗਏ ਜੀ।
6 ਸਾਲ ਹੋ ਗਏ। ਕੀ ਅਚੀਵਮੈਂਟ ਆ ਗਈ?
ਇਹ ਨੈਸ਼ਨਲ ਦੋ ਵਾਰ ਪਾਰਟੀਸਪੇਸ਼ਨ ਆ।
ਦੋ ਵਾਰੀ ਨੈਸ਼ਨਲ ਪਾਰਟਿਸਿਪੇਟ ਹੋਗੇ।
ਹਾਂਜੀ।
ਓਕੇ, ਕਿੱਥੇ ਤੱਕ ਸੋਚਿਆਗਾ ਕਿ ਕਿੱਥੇ ਤੱਕ ਲੈ ਕੇ ਜਾਣਾਗਾ ਆਪਾਂ ਨੇ ਗੇਮ?
ਓਲੰਪਿਕ ਗੋਲਡ ਜੀ, ਓਲੰਪਿਕ ਗੋਲਡ ਜੀ।
ਓਲੰਪਿਕ ਗੋਲਡ ਜੀ।
ਗੋਲਡ।
ਥੈਂਕਫੁਲ ਕਿਹਨੂੰ ਕਰਨਾ ਚਾਹੁੰਦੇ ਹੋਗੇ?
ਪਹਿਲਾਂ ਜੀ ਘਰਦਿਆਂ ਨੂੰ ਕਰਨਾ, ਫਿਰ ਸਰ ਨੂੰ ਕਰਨਾ ਜੀ।
ਲੱਕੀ ਸਿੰਘ।
ਅੱਛਾ, ਕਿੰਨਾ ਚਿਰ ਹੋ ਗਿਆ ਗੇਮ ਖੇਡਦੇ?
ਸਾਲ ਹੋ ਗਿਆ।
ਕਿੱਥੇ ਤੱਕ ਗੇਮ ਨੂੰ ਲੈ ਕੇ ਜਾਓਗੇ ਬੱਚੇ?
Olympic gold.
Rohira ਪਿੰਡ ਦੇ ਵਿੱਚ ਅੱਜ ਅਸੀਂ ਪਹੁੰਚਿਆਂਗੇ, ਮਿਲਵਾ ਰਹੇ ਹਾਂ ਤੁਹਾਨੂੰ ਭਾਈ ਬਲਵਿੰਦਰ ਸਿੰਘ ਜੀ ਨੇ, ਜੋ ਸਮਾਜ ਸੇਵੀ ਨੇ, ਇੱਕ ਸੰਸਥਾ ਦੇ ਆਗੂ ਨੇ, ਚਲਾ ਰਹੇ ਨੇਗੇ ਸੰਸਥਾ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਸੰਸਥਾ ਦਾ ਨਾਂ ਜੀ ਆਪਣਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਆ ਜੀ।
ਠੀਕ ਹੈ ਜੀ।
ਅਸੀਂ ਪਿੰਡ ਦੇ ਵਸਨੀਕ ਹਾਂ। ਸਾਡੀ Vadda ghallughara ਕਲੱਬ ਆ, ਜੋ ਕਿ ਦੁਨੀਆ ਦੀ ਮਹਾਨ ਸ਼ਹੀਦਾਂ ਦੀ ਪਵਿੱਤਰ ਧਰਤੀ Vadda ghallughara ਦੇ ਨਾਂ ਦੇ ਨਾਲ ਜਾਣੀ ਜਾਂਦੀ। 2009 ਤੋਂ ਲੈ ਕੇ Vadda ghallughara ਕਲੱਬ ਨੇ ਸਮਾਜ ਦੇ ਵਿੱਚ ਭਰੂਣ ਹੱਤਿਆ ਦਾ ਜੋ ਬਹੁਤ ਜ਼ਿਆਦਾ ਹੀ ਵਾਧਾ ਹੋਇਆ ਸੀਗਾ, ਉਹਨੂੰ ਦੇਖਦੇ ਹੋਏ ਸਮੇਂ ਦੇ ਹਿਸਾਬ ਨਾਲ ਲੋਕਾਂ ਦੀ ਜੋ ਕਿ ਲੋੜਵੰਦ ਪਰਿਵਾਰ ਸੀਗੇ, ਉਹਨਾਂ ਦੀਆਂ ਬੱਚੀਆਂ ਦੇ ਵਿਆਹ ਕਰਨੇ ਸ਼ੁਰੂ ਕੀਤੇ। 2009 ਦੇ ਵਿੱਚ ਪਹਿਲੀ ਵਾਰ ਹੀ ਵਾਹਿਗੁਰੂ ਦੀ ਸ਼ਹੀਦਾਂ ਸਿੰਘਾਂ ਦੇ ਇਹੋ ਜਿਹੀ ਕਿਰਪਾ 37 ਵਿਆਹ ਹੋਏ, ਜਿਸ ਦੇ ਵਿੱਚ ਅੱਧੇ ਆਨੰਦ ਕਾਰਜ ਸਨ ਅਤੇ ਅੱਧੇ ਨਿਕਾਹ ਸਨ। ਸੋ ਉਹ ਸਮੇਂ ਦੇ ਹਿਸਾਬ ਨਾਲ ਹੀ ਅਸੀਂ ਅੱਜ ਤੱਕ ਚਾਲੂ ਰੱਖਿਆ ਹੋਇਆ ਹੈਗਾ ਵੀ ਜਿਸ ਦੇ ਵਿੱਚ ਹਰ ਸਾਲ 9, 10, 11 ਜਿੰਨੇ ਵੀ ਮਹਾਰਾਜ ਦੀ ਕਿਰਪਾ ਹੁੰਦੀ ਆ, ਵਿਆਹ ਲੋੜਵੰਦ ਪਰਿਵਾਰਾਂ ਦੇ ਲੜਕੀਆਂ ਦੇ ਕਰਦੇ ਆ, ਤਾਂ ਜੋ ਭਰੂਣ ਹੱਤਿਆ ਨੂੰ ਇਹਦੇ ਵਿੱਚ ਠੱਲ ਪੈ ਸਕੇ। ਵੱਡਾ ਸਹਿਯੋਗ ਸਾਰੀ ਸੰਗਤ ਦਾ ਹੀ ਹੁੰਦਾ ਹੈ, ਸਭ ਕਾਰਜ ਹੀ ਮਾਇਆ ਦੇ ਨਾਲ ਹੁੰਦੇ ਨੇ। ਸਾਡੇ ਨਗਰ ਦੇ ਹੀ ਨੇ, ਇਲਾਕੇ ਦੇ ਨੇ, ਦੂਰ ਦੁਰਾਡੇ ਤੋਂ ਸਾਰੇ ਜੋ NRI ਵੀਰ ਨੇ, ਜਦੋਂ ਅਸੀਂ ਇਹ ਉਪਰਾਲਾ ਕਰਦੇ ਹਾਂ, ਸਾਨੂੰ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਸਹਿਯੋਗ ਦਿੰਦੇ ਨੇ। ਲਾਗੇ ਦੇ ਪਿੰਡਾਂ ਦੇ NRI ਵੀਰ, ਇਲਾਕੇ ਦੀਆਂ ਸੰਗਤਾਂ ਸਾਰੀਆਂ ਹੀ ਬਹੁਤ ਵੱਡਾ ਯੋਗਦਾਨ ਪਾਉਂਦੀਆਂ ਨੇ, ਜਿਸ ਦੇ ਨਾਲ ਇਹ ਕਾਰਜ ਹੁੰਦੇ ਹਨ। ਇਹਦੇ ਵਿੱਚ ਕੋਈ ਕਿਸੇ ਧਰਮ ਦੀ ਜਾਂ ਉਹਦੇ ਵਿੱਚ ਗੱਲ ਨਹੀਂ ਆਉਂਦੀ। ਇਹਦੇ ਵਿੱਚ ਜਿਹੜੇ ਵੀ ਧਰਮ ਦੀ ਲੜਕੀਆਂ ਦੇ ਪਰਿਵਾਰ, ਉਹਨਾਂ ਦੇ ਮਾਤਾ ਪਿਤਾ ਨਾਂ ਲਿਖਾਉਂਦੇ ਨੇ, ਉਹਨਾਂ ਦੇ ਵੀ ਵਿਆਹ ਕੀਤੇ ਜਾਂਦੇ, ਚਾਹੇ ਮੁਸਲਮਾਨ ਧਰਮ ਨਾਲ ਸੰਬੰਧਿਤ ਹੋਣ, ਚਾਹੇ ਹਿੰਦੂ ਧਰਮ ਨਾਲ, ਜਿੰਨਾ ਜਿੰਨਾ ਦੇ ਉਹਨਾਂ ਦੀ ਰਸਮਾਂ ਮੁਤਾਬਕ ਹੀ ਵਿਆਹ ਹੁੰਦੇ ਨੇ। ਉਹ ਲੜਕੀ ਪਰਿਵਾਰ ਤੋਂ ਨਾ ਤਾਂ ਕੁਝ ਲੈਤਾ ਜਾਂਦਾ ਗਾ, ਸਿਰਫ ਉਹਨਾਂ ਦੇ ਪ੍ਰੂਫ ਤੇ ਇਨਕੁਆਰੀ ਜ਼ਰੂਰ ਕੀਤੀ ਹੈ। ਬਾਕੀ ਲੋੜਵੰਦ ਪਰਿਵਾਰ ਹੈਗਾ, ਸਿਰਫ ਇਹ ਚੀਜ਼ ਜ਼ਰੂਰ ਦੇਖੀ ਜਾਂਦੀ ਆ, ਨਾ ਕਿ ਉਹਨਾਂ ਦਾ ਕੋਈ ਹੋਰ ਪੱਖ ਦੇਖਿਆ ਜਾਂਦਾ ਹੈਗਾ। ਸਮਾਜ ਭਲਾਈ ਦੇ ਰਿਲੇਟਡ ਹੁੰਦਾ ਸਮੇਂ-ਸਮੇਂ ਤੇ ਸੁੰਦਰ ਦਸਤਾਰ, ਗੁਰਬਾਣੀ ਮੁਕਾਬਲੇ ਅਸੀਂ ਕਰਦੇ ਰਹਿੰਦੇ ਆ, ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਕਰਦੇ ਰਹਿੰਦੇ ਆ, ਤਾਂ ਜੋ ਆਪਣੇ ਬੱਚੇ ਨੇ, ਨੌਜਵਾਨ ਪੀੜ੍ਹੀਆਂ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਰਹੇ ਨੇ, ਉਹਨਾਂ ਨੂੰ ਕੱਢਿਆ ਜਾਵੇ, ਆਪਣੇ ਇੱਧਰ ਸਿੱਖ ਇਤਿਹਾਸ ਬਾਰੇ ਦੱਸ ਕੇ ਉਹਨਾਂ ਨੂੰ ਇੱਧਰ ਬਾਰੇ ਜੋੜਿਆ ਜਾਵੇ।
ਸੁਨੇਹਾ ਕੋਈ ਜੋ ਤੁਸੀਂ ਪਿੰਡ ਵਾਸੀਆਂ ਨੂੰ ਜਾਂ ਹੋਰ ਨੂੰ ਦੇਣਾ ਚਾਹੁੰਦੇ ਹੋਗੇ ਆਪਣੀ ਸੰਸਥਾ ਦੇ ਵੱਲੋਂ ਜੀ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਪਾਣੀ ਦਾ ਸਤਰ ਅੱਜ ਥੱਲੋਂ ਥੱਲ ਦਿਨੋਂ ਦਿਨ ਨੀਵਾਂ ਹੋ ਰਿਹਾ ਹੈਗਾ, ਰੁੱਖ ਕੱਟੇ ਜਾ ਰਹੇ ਹਨ, ਉਹਦੇ ਬਾਰੇ ਵੀ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ, ਵੱਧ ਤੋਂ ਵੱਧ ਪਾਣੀ ਦੀ ਬਚਾਅ ਕਰਨਾ ਚਾਹੀਦਾ ਹੈ, ਕਿਉਂਕਿ ਜੇ ਜਲ ਹੀ ਨਾ ਹੋਇਆ ਤਾਂ ਜੀਵਨ ਨਹੀਂ ਹੋਣਾ, ਜੇ ਰੁੱਖ ਨਹੀਂ ਹੋਏ ਤਾਂ ਆਕਸੀਜਨ ਨਹੀਂ ਮਿਲਣੀ।
ਇਹ ਗੁਰੂਆਂ ਨੇ ਪਹਿਲੇ ਦੱਸਤਾ ਵੀ ਜਿਹੜਾ ਪਾਣੀ ਜੀਵਨ ਆ, ਹਵਾ ਤੋਂ ਬਿਨਾਂ ਆਪਾਂ ਜੀ ਨਹੀਂ ਸਕਦੇ ਹੈਗੇ। ਆਪਾਂ ਉਹਨਾਂ ਨੂੰ ਹੀ, ਰੁੱਖਾਂ ਨੂੰ ਅੱਗਾਂ ਲਾਤੀਆਂ, ਪਾਣੀ ਨੂੰ ਦੂਸ਼ਿਤ ਕਰੀ ਜਾਂਦੇ ਆ। ਉਹ ਮਤਲਬ ਸਮੇਂ-ਸਮੇਂ ਦੇ ਹਿਸਾਬ ਨਾਲ ਆਪਾਂ ਕਿੰਨਾ ਨੁਕਸਾਨ ਝੱਲ ਲਿਆ। ਹੁਣ ਬਸ ਇਹ ਸਮਾਂ ਆ ਗਿਆ ਵੀ ਆਪਾਂ ਨੂੰ ਇਹਦੇ ਬਾਰੇ ਬਹੁਤ ਹੀ ਸੁਚੇਤ ਹੋਣ ਦੀ ਲੋੜ ਵਾ। ਹਰ ਇੱਕ ਇਨਸਾਨ ਨੂੰ ਇੱਕ ਇੱਕ ਦੋ ਦੋ ਰੁੱਖ ਲਾਉਣੇ ਚਾਹੀਦੇ ਨੇ, ਪਾਣੀ ਬਚਾਉਣਾ ਚਾਹੀਦਾ। ਜੇਕਰ ਪਾਣੀ ਹੋਊਗਾ, ਹਵਾ ਸਹੀ ਹੋਊਗੀ, ਤਾਂ ਹੀ ਆਪਣਾ ਅਗਲਾ ਜੀਵਨ ਸੁਰੱਖਿਅਤ ਹੋਊਗਾ, ਨਹੀਂ ਤਾਂ ਜੀਵਨ ਦੀ ਸਮਾਪਤੀ ਹੋਈ ਆ। ਇਹਦੇ ਸੰਬੰਧ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ, ਅਸੀਂ ਵੀ ਰੁੱਖ ਲਾਏ ਹੋਏ ਨੇ, ਸਮੇਂ-ਸਮੇਂ ਤੇ ਰੁੱਖ ਲਾਉਣੇ ਰਹਿੰਦੇ ਹਾਂ। ਅਸੀਂ ਫੇਰ ਅਗਲੇ ਜਦੋਂ ਬਰਸਾਤਾਂ ਦੇ ਸੀਜ਼ਨ ਨੂੰ ਸਾਡਾ ਟਾਰਗੇਟ ਆ 1100 ਪੌਦਾ ਅਸੀਂ ਲਾਉਣਾ ਹੀ ਲਾਉਣਾ ਹੈਗਾ। ਸਾਰੇ ਨੌਜਵਾਨਾਂ ਨਾਲ, ਸਾਡੇ ਕਲੱਬ ਵਾਲਿਆਂ ਨਾਲ ਮੀਟਿੰਗ ਹੋਈ ਹੈ ਵੀ ਅਸੀਂ ਰੁੱਖ ਲਾਉਣੇ ਲਾਉਣੇ ਨੇ, ਤਾਂ ਜੋ ਅਸੀਂ ਆਪਦੀ ਨਿਵੇਕਲੀ ਜਿਹੀ ਕੋਸ਼ਿਸ਼ ਕਰੀਏ ਤਾਂ ਸਾਨੂੰ ਦੇਖ ਕੇ ਕੋਈ ਹੋਰ ਸੰਸਥਾ ਵੀ ਇਹਦੇ ਨਾਲ ਜੁੜ ਸਕੇ। ਤੇ ਇਹ ਬੇਨਤੀ ਹੈ ਭਾਈ, ਵੱਧ ਤੋਂ ਵੱਧ ਰੁੱਖ ਲਗਾਵੋ, ਪਾਣੀ ਬਚਾਵੋ, ਆਪਣਾ ਫਰਜ਼ ਸਮਝਦੇ ਹੋਏ ਜ਼ਰੂਰ ਰੁੱਖ ਲਾਵੋ, ਤਾਂ ਜੋ ਆਪਣਾ ਵਾਤਾਵਰਨ ਜਾਂ ਪਾਣੀ ਅਤੇ ਆਪਣੀ ਨੌਜਵਾਨੀ ਬਚ ਸਕੇ। ਇਹੀ ਬੇਨਤੀ ਹੈ। ਇਹ ਜ਼ਰੂਰੀ ਆ ਵੀ ਹਰੇਕ ਇਨਸਾਨ ਨੂੰ ਕੋਈ ਬਾਹਲਾ ਨਹੀਂ ਬਾਹਲਾ ਦੋ ਰੁੱਖ ਤਾਂ ਜ਼ਰੂਰ ਹੀ ਲਾਉਣੇ ਚਾਹੀਦੇ ਆ, ਜਿੱਥੇ ਵੀ ਜਗ੍ਹਾ ਮਿਲਦੀ ਆ। ਅਸੀਂ ਹੁਣ ਅੰਮ੍ਰਿਤ ਸੰਚਾਰ ਕਰਾਇਆ ਸੀ, ਅਸੀਂ ਬਕਾਇਦਾ ਉੱਥੇ ਸਾਰੇ ਪ੍ਰਾਣੀਆਂ ਨੂੰ ਰੁੱਖ ਵੰਡੇ ਸੀਗੇ, ਭਾਈ ਇਹ ਬੂਟੇ ਜ਼ਰੂਰ ਲਾਵੋ। ਇਹ ਆਪਣਾ, ਆਪਾਂ ਤਾਂ ਜੀਵਨ ਜਿੰਨਾ ਕੁ ਜੀ ਲਿਆ ਜੀ ਲਿਆ, ਕੋਈ ਆਪਣੀ ਅਗਲੀ ਪੀੜ੍ਹੀ ਲਈ ਵੀ ਕੁਛ ਛੱਡ ਚੱਲੀਏ। ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਹੈਗਾ ਵੀ ਜਿਹੜਾ ਐਡਾ ਵੱਡਾ ਇਤਿਹਾਸ ਵਾ, ਵੀ ਅਜੇ ਤੱਕ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ। ਵਰਲਡ ਦਾ ਵੱਡਾ ਘੱਲੂਘਾਰਾ ਹੋਇਆ, 10-15 ਕਿਲੋਮੀਟਰ ਤੱਕ ਵੀ ਅਜੇ ਤੱਕ ਕਹਿੰਦੇ ਨੇ ਵੀ ਘੱਲੂਘਾਰਾ ਹੈਗਾ ਕਿੱਥੇ ਆ, ਹਜੇ ਤੱਕ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਵੱਲੋਂ ਇਕੱਤਰ ਕੀਤੀ ਇਹ ਜਾਣਕਾਰੀ ਜੇਕਰ ਚੰਗੀ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ।